ਮੈਂ ਫਰੋਜਪੁਰ ਦੇ ਸਾਰੇ ਵੀਰਾਂ ਨੂੰ ਬਾਹਰ ਤੇ ਰਹਿਣ ਵਾਲੇ ਤੋਂ ਅਮ ਬੇਨਤੀ ਕਰਦਾ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪਾਕਿਸਤਾਨ ਤੇ ਹਿੰਦੁਸਤਾਨ ਵੀ ਜੋ ਅਸਾਰ ਹੈ ਉਹ ਲੜਾਈ ਵਾਲੇ ਬਣ ਰਹੇ ਹੈ ਜਿਸ ਕਰਕੇ ਸਾਨੂੰ ਅਗੇਰ ਹੋਣਾ ਚਾਹੀਦਾ ਹੈ ਕਿ ਅਸੀਂ ਪਹਿਲਾਂ ਵੀ ਭਾਵੇਂ ਜੰਗਾਂ ਦੇ ਵਿੱਚ ਸਮਾਂ ਦੇਖਿਆ ਪਰ ਇਸ ਵਾਰ ਆਪਣਾ ਆਰਮੀ ਦੇ ਨਾਲ ਕੰਟੈਕਟ ਵਿੱਚ ਰਹਿ ਕੇ ਜੋ ਅਫੀਸਰ ਜੋ ਪ੍ਰਸ਼ਾਸਨ ਤੁਨੂ ਦੇਤਾ ਕਰਦੇ ਆ ਉਹਦੇ ਮੁਤਾਬਕ ਹੀ ਤੁਸੀਂ ਚੱਲਣਾ ਹੈ ਲਾਈਟਾਂ ਬੰਦ ਕਰਨੀਆਂ ਜਿਸ ਤਰ੍ਹਾਂ ਦੀ ਹਦਾਇਤ ਜਾਰੀ ਹੋਵੇ ਆਪਾਂ ਆਰਮੀ ਦਾ ਸਹਿਯੋਗ ਲੈਣਾ ਤਾਂ ਕਿ ਪਾਕਿਸਤਾਨ ਨੂੰ ਅਸੀਂ ਉਹਨਾਂ ਨੂੰ ਹਰਾ ਕੇ ਆਪਣੇ ਦੇਸ਼ ਦੀ ਰੱਖੇ ਰੱਖੀ ਕਰਨੀ ਹੈ ਤੇ ਬਚਤ ਕਰਨੀ ਹੈ ਸੋ ਕਿਸੇ ਨੇ ਘਬਰਾਉਣਾ ਨਹੀਂ ਕਿਸੇ ਨੇ ਕਿਸੇ ਤਰ੍ਹਾਂ ਦੀ ਕੋਈ ਐਸ ਤਰ੍ਹਾਂ ਦੀ ਹਰਕਤ ਨਹੀਂ ਕਰਨੀ ਜਿਹਦੇ ਨਾਲ ਸਾਡੇ ਦੇਸ਼ ਦਾ ਨੁਕਸਾਨ ਹੋਵੇ ਇਸ ਤਰ੍ਹਾਂ ਕਿ ਮੈਂ ਧੌਂਸਲੇ ਵਿੱਚ ਰਹਿਣਾ ਕੋਈ ਐਸੀ ਗੱਲ ਨਹੀਂ ਇਹਨਾਂ ਦਾ ਸਤਾਨ ਪਾਕਿਸਤਾਨ ਤੋਂ ਕਿਤੇ ਟਕੜਾਇ ਤੇ ਉਹਨਾਂ ਨੂੰ ਜਿਹੜੀ ਹੈ ਮੂੰਹ ਦੀ ਸਾਰੀ ਪਾਈ